ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਨਾਨਕ ਸਿੰਘ ਦੁਆਰਾ ਰਚਿਤ noval Chitta Lahoo ਦਾ ਛੇਵਾਂ ਭਾਗ ਸੁਣਾ ਰਹੀ ਹਾਂ। ਗੁਰਦੇਈ ਚਿੰਤਾ ਦੇ ਸਮੁੰਦਰ ਵਿੱਚ ਗੋਤੇ ਖਾ ਰਹੀ ਸੀ ਕਿ ਪੰਡਿਤ ਹੋਰੀਂ ਉਸ ਨੂੰ ਅੰਦਰ ਆਉਂਦੇ ਦਿਖਾਈ ਦਿੱਤੇ। ਕੁਝ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਬੋਲੇ, "ਬੇਟੀ, ਤੇਰੀ ਖਾਤਰ ਅੱਜ ਸਾਰੇ ਸ਼ਹਿਰ ਵਿੱਚ ਫਿਰਿਆ, ਪੰਚਾਇਤ ਇਕੱਠੀ ਕੀਤੀ, ਜਿਸ ਦਾ ਮੂੰਹ ਨਹੀਂ ਸੀ ਦੇਖਣਾ ਚਾਹੁੰਦਾ ਉਸ ਦੇ ਪੈਰ ਵੇਖੇ, ਪਰ ਇਹਨਾਂ ਲੋਕਾਂ ਦੀ ਅਕਲ 'ਤੇ ਪਤਾ ਨਹੀਂ ਕੀ ਈਸ਼ਵਰ ਨੇ ਪਰਦਾ ਪਾ ਦਿੱਤਾ ਏ। ਇਹ ਤਾਂ ਕਿਸੇ ਕੁੱਲ 'ਤੇ ਹੀ ਨਹੀਂ ਆਉਂਦੇ।" ਡਕਾਰ ਲੈ ਕੇ ਹਰੀ ਓਮ। ਗੁਰਦੇਈ ਨੇ ਸ਼ਰਧਾ ਭਾਵ ਨਾਲ ਮੱਥਾ ਟੇਕਦਿਆਂ ਹੋਇਆਂ ਕਿਹਾ, "ਮਹਾਰਾਜ, ਮੇਰੇ ਵਰਗੀ ਦੁਖੀਆ ਲਈ ਤੁਸੀਂ ਖੇਚਲ ਨਹੀਂ ਕਰੋਗੇ ਤਾਂ ਹੋਰ ਕੌਣ ਕਰੇਗਾ?" "ਬੇਟੀ, ਪਰ ਮੇਰਾ ਮਨੋਰਥ ਸਫਲ ਹੁੰਦਾ ਨਹੀਂ ਦਿਸਦਾ।" "ਕਿਉਂ ਜੀ?" "ਕਰਮ ਚੰਦ ਤਾਂ ਮੰਨਦਾ ਹੀ ਨਹੀਂ। ਉਹ ਕਹਿੰਦਾ ਏ ਸਾਨੂੰ ਲਿਖਤ ਦੇ ਗਈ ਏ ਤੇ ਸਾਡਾ ਹੁਣ ਉਹ ਕੁਝ ਨਹੀਂ ਵਿਗਾੜ ਸਕਦੀ।" ਗੁਰਦੇਈ ਨਿਰਾਸ਼ਤਾ ਵਿੱਚ ਠੰਡਾ ਸਾਹ ਭਰ ਕੇ ਬੋਲੀ, "ਤੇ ਬਰਾਦਰੀ ਨੇ ਕੀ ਕਿਹਾ?" "ਬੇਟੀ, ਬਰਾਦਰੀ ਦੇ ਹੱਥ ਵਿੱਚ ਕੀ ਧਰਿਆ ਏ? ਉਹ ਕਿਸੇ ਨੂੰ ਬਦੋ-ਬਦੀ ਥੋੜ੍ਹਾ ਮਨਾ ਸਕਦੀ ਏ। ਕੋਈ ਸਰਕਾਰੀ ਅਦਾਲਤ ਤਾਂ ਹੈ ਨਹੀਂ ਕਿ ਜੋ ਚਾਹੇ ਕਰਾ ਲੇ।" "ਫਿਰ ਹੁਣ ਮੈਂ ਕੀ ਕਰਾਂ ਗੁਰੂਦੇਵ?" ਕੁਝ ਚਿਰ ਸੋਚ ਕੇ ਪੰਡਿਤ ਹੋਰੀਂ ਬੋਲੇ, "ਕੀ ਦੱਸਾਂ ਬੇਟੀ, ਸਮੱਸਿਆ ਬੜੀ ਵਿਟਲ ਹੈ। ਮੁਕੱਦਮਾ ਚਲਾਇਆ ਜਾਵੇ ਤਾਂ ਵੀ ਕੁਝ ਬਣਦਾ ਨਹੀਂ ਦਿਸਦਾ, ਕਿਉਂਕਿ ਇਸ ਕੰਮ ਵਾਸਤੇ ਧਨ ਦੀ ਆਵਸ਼ਕਤਾ ਹੈ।" "ਕਿੰਨੇ ਕੁ ਖਰਚ ਦੀ?" "ਘੱਟੋ-ਘੱਟ 200-300 ਦਾ ਖਰਚ ਤਾਂ ਹੋਣਾ ਹੀ ਆ।" ਆਪਣੇ ਹੱਥ ਵਾਲੇ ਸੂਤੜੇ ਵੱਲ ਤੱਕ ਕੇ ਗੁਰਦੇਈ ਬੋਲੀ, "ਇਹ ਕਿੰਨੇ ਕੁ ਮੁੱਲ ਦਾ ਹੋਵੇਗਾ?" ਪੰਡਤ ਹੋਰੀਂ ਲਲਚਾਈ ਨਜ਼ਰ ਨਾਲ ਸੂਤੜੇ ਵੱਲ ਦੇਖਦੇ ਹੋਏ ਬੋਲੇ, "ਹੋਵੇਗਾ 100-150 ਦਾ।" ਗੁਰਦੇਈ ਨਿਰਾਸ਼ ਹੋ ਗਈ। ਪੰਡਤ ਹੋਰੀਂ ਉਸ ਨੂੰ ਧੀਰਜ ਦੇਣ ਲੱਗੇ, "ਬੇਟਾ, ਚਿੰਤਾ ਨਾ ਕਰ, ਜੋ ਕੁਝ ਘਟੇਗਾ ਉਹ ਮੈਂ ਕੋਲੋਂ ਪਾ ਕੇ ਤੇਰਾ ਖਰਚ ਪੂਰਾ ਕਰ ਦਵਾਂਗਾ।" ਗੁਰਦੇਈ ਨੇ ਹੱਥੋਂ ਸੂਤੜਾ ਲਾਹ ਕੇ ਪੰਡਤ ਹੋਰਾਂ ਦੇ ਪੈਰਾਂ 'ਤੇ ਰੱਖ ਦਿੱਤਾ ਤੇ ਫਿਰ ਮੱਥਾ ਟੇਕਦੀ ਹੋਈ ਬੋਲੀ, "ਜੀ, ਮੈਂ ਤੁਹਾਡੇ ਹੀ ਆਸਰੇ ਹਾਂ, ਤੁਸੀਂ ਮੇਰਾ ਬੇੜਾ ਬੰਨੇ ਲਾਓਗੇ ਤਾਂ ਹੀ ਲੱਗੇਗਾ।" ਉਸ ਦੇ ਸਿਰ 'ਤੇ ਹੱਥ ਫੇਰਦੇ ਹੋਏ ਪੰਡਤ ਬੋਲੇ, "ਬੇਟਾ, ਭਗਵਾਨ ਤੇਰਾ ਕਾਰਜ ਸਿੱਧ ਕਰੇਗਾ। ਮੈਂ ਅੱਜ ਤੋਂ ਇਸ ਮੁਕੱਦਮੇ ਦਾ ਭਾਰ ਆਪਣੇ ਜ਼ਿੰਮੇ ਲੈਂਦਾ ਹਾਂ ਤੇ ਤੈਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਈਸ਼ਵਰ ਦੀ ਦਇਆ ਨਾਲ ਬਹੁਤ ਛੇਤੀ ਸਫਲ ਹੋਵੇਂਗੀ।" ਡਕਾਰ ਲੈ ਕੇ ਹਰੀ ਓਮ।
ਪਰ ਜੇ ਤੂੰ ਨਾ ਇੱਥੇ ਰਹੀ ਤਾਂ ਕੰਮ ਸਾਰਾ ਹੀ ਵਿਗੜ ਜਾਣ ਦਾ ਖ਼ਤਰਾ ਹੋ ਜਾਵੇਗਾ। ਪਰ ਮੈਂ ਜਾਵਾਂ ਕਿੱਥੇ? ਕਹੋ ਤਾਂ ਪੇਕੇ ਚਲੀ ਜਾਵਾਂ, ਪਰ ਉੱਥੇ ਵੀ ਮੇਰਾ ਕੋਈ ਨਹੀਂ ਹੈ। ਹਾਂ, ਰਹਿਣ ਨੂੰ ਇੱਕ ਮਕਾਨ ਹੈ। ਨਹੀਂ ਬੇਟੀ, ਤੂੰ ਕੋਈ ਚਿੰਤਾ ਨਾ ਕਰ। ਸਿਆਲਕੋਟ ਵਿੱਚ ਮੇਰਾ ਇੱਕ ਮਿੱਤਰ ਏ, ਤੂੰ ਚਾਹੇਂ ਤਾਂ ਉਸ ਨੂੰ ਮੈਂ ਬੁਲਾ ਲਵਾਂ ਅਤੇ ਤੈਨੂੰ ਉਹਦੇ ਨਾਲ ਹੀ ਭੇਜ ਦਵਾਂ। ਮਹਾਰਾਜ, ਤੁਹਾਡੀ ਸ਼ਰਨ ਵਿੱਚ ਹਾਂ, ਜਿਸ ਤਰ੍ਹਾਂ ਕਹੋਗੇ ਮੈਂ ਉੱਦਾਂ ਹੀ ਕਰਾਂਗੀ। ਪੰਡਤ ਹੋਰਾਂ ਸੂਤੜਾ ਚੁੱਕ ਕੇ ਬੋਝੇ ਵਿੱਚ ਪਾਇਆ ਤੇ ਉਸ ਨੂੰ ਧੀਰਜ ਦੇ ਕੇ ਕਿਹਾ, ਪੁੱਤਰੀ, ਮੈਂ ਹੁਣੇ ਇਸ ਦਾ ਬੰਦੋਬਸਤ ਕਰਦਾ ਹਾਂ। ਤੂੰ ਰੋਟੀ ਖਾ ਕੇ ਆਰਾਮ ਕਰ ਤੇ ਕਿਸੇ ਤਰ੍ਹਾਂ ਦਾ ਫਿਕਰ ਮਤ ਕਰ। ਮਹਾਰਾਜ, ਤੁਹਾਡੇ ਹੁੰਦਿਆਂ ਮੈਨੂੰ ਕਾਹਦਾ ਫਿਕਰ? ਤੁਸੀਂ ਤਾਂ ਮੈਨੂੰ ਥੰਮ੍ਹ ਪਾੜ ਕੇ ਬੋਹੜੇ ਓ, ਤੁਹਾਡੀਆਂ ਦੇਣੀਆਂ ਕੀਕਣ ਦਿਆਂਗੀ? ਹਰੀ ਓਮ ਕਹਿੰਦੇ ਹੋਏ ਪੰਡਤ ਜੀ ਹੇਠਾਂ ਚਲੇ ਗਏ। ਕੁਝ ਚਿਰ ਬਾਅਦ ਗੁਰਦੇਈ ਵਾਸਤੇ ਮੁੰਡਾ ਰੋਟੀ ਲੈ ਕੇ ਆਇਆ। ਉਹ ਥੋੜ੍ਹੀ ਬਹੁਤ ਖਾ ਕੇ ਉੱਥੇ ਹੀ ਪਏ ਇੱਕ ਮੰਜੇ ਤੇ ਲੇਟ ਗਈ। ਥੋੜ੍ਹਾ ਚਿਰ ਤਾਂ ਉਸ ਨੂੰ ਫਿਕਰ ਵਿੱਚ ਨੀਂਦਰ ਹੀ ਨਾ ਆਈ। ਜਦ ਜ਼ਰਾ ਕੁ ਉਸ ਦੀ ਅੱਖ ਲੱਗਣ ਲੱਗੀ ਤਾਂ ਹੇਠੋਂ ਕਿਸੇ ਦੇ ਉੱਪਰ ਆਉਣ ਦੀ ਆਵਾਜ਼ ਸੁਣ ਕੇ ਉੱਠ ਬੈਠੀ। ਇੰਨੇ ਨੂੰ ਪੰਡਤ ਹੋਰੀਂ ਆਪਣੇ ਨਾਲ ਇੱਕ ਉੱਚੇ ਲੰਮੇ ਗੱਭਰੂ ਨੂੰ ਲੈ ਕੇ ਅੰਦਰ ਦਾਖਲ ਹੋਏ ਤੇ ਬੋਲੇ, ਬੇਟਾ, ਮੇਰੀ ਸਲਾਹ ਏ ਤੂੰ ਅੱਜ ਹੀ ਇਸ ਦੇ ਨਾਲ ਸਿਆਲਕੋਟ ਚਲੀ ਜਾ। ਉੱਥੇ ਤੇਰੀ ਰਿਹਾਇਸ਼ ਦਾ ਪੂਰਾ ਪੂਰਾ ਪ੍ਰਬੰਧ ਹੋਵੇਗਾ। ਤੈਨੂੰ ਤਾਂ ਕਿਸੇ ਤਰ੍ਹਾਂ ਦੀ ਤਕਲੀਫ਼ ਹੀ ਨਹੀਂ ਹੋਵੇਗੀ। ਗੁਰਦੇਈ ਕਿਰਤੱਗ ਅੱਖਾਂ ਨਾਲ ਪੰਡਤ ਹੋਰਾਂ ਵੱਲ ਤੱਕਦੀ ਹੋਈ ਬੋਲੀ, ਤੁਹਾਡਾ ਉਪਕਾਰ ਮੈਂ ਕਦੇ ਨਹੀਂ ਭੁੱਲਾਂਗੀ, ਤੇ ਉਹ ਚੱਲਣ ਦੇ ਲਈ ਤਿਆਰ ਹੋ ਗਈ। ਥੋੜ੍ਹੇ ਚਿਰ ਬਾਅਦ ਉਸ ਬੰਦੇ ਨਾਲ ਰੇਲ ਗੱਡੀ ਦਾ ਸਫ਼ਰ ਕਰਦੀ ਜਾ ਰਹੀ ਸੀ। ਧੰਨਵਾਦ।